ਮਹਿਸੂਸ ਹੋਇਆ ਵੀ ਹਾਂ, ਇਸ ਜਗ੍ਹਾ ਤੇ ਗੁਰੂ ਗੋਬਿੰਦ ਸਿੰਘ ਜੀ ਸੀਗੇ ਕਿਸੇ ਸਮੇਂ? ਜਾਂ ਕਈ ਤੱਕ ਲੋਕ ਇਹ ਵੀ ਕਹਿੰਦੇ ਵੀ ਅੱਜ ਵੀ ਉੱਥੇ ਗੁਰੂ ਗੋਬਿੰਦ ਸਿੰਘ ਜੀ ਹੈਗੇ ਨੇ।
ਦੇਖੋ, ਇਹ ਤਾਂ ਬੜਾ ਨਾ ਡੀਪ ਸਵਾਲ ਹੈ। ਮੇਰੀ ਉਦੋਂ ਤਾਂ ਇੰਨੀ ਸਮਝ ਵੀ ਨਹੀਂ ਸੀ ਤੇ ਪਰ ਉਹ ਜਗ੍ਹਾ ਜ਼ਰੂਰ ਸ਼ਾਂਤ ਹੈ, ਉੱਥੇ ਜਾ ਕੇ ਜ਼ਰੂਰ ਤੁਹਾਨੂੰ ਸ਼ਾਂਤੀ ਫੀਲ ਹੁੰਦੀ ਹੈ। ਪਰ ਕਿਤੇ ਕਿਤੇ ਮੈਨੂੰ ਉਦੋਂ, ਜੇ ਤੁਸੀਂ ਉਦੋਂ ਦਾ ਵਿਚਾਰ ਪੁੱਛੋ ਤਾਂ ਮੈਨੂੰ ਐਂ ਵੀ ਲੱਗਦਾ ਸੀਗਾ ਕਿ ਇਹ ਜਗ੍ਹਾ ਨੂੰ ਅਸੀਂ, ਮੈਂ ਇੱਕ ਵਾਰੀ, ਚਲੋ ਮੈਂ ਬਹੁਤ ਸੱਚੀ ਗੱਲ ਹੈ ਕਿ ਮੈਂ ਪਹਿਲੀ ਵਾਰੀ ਮੈਂ ਧਾਰਮਿਕ ਆਸਥਾ ਨਾਲ ਗਿਆ ਸੀ ਪਹਿਲੇ ਸਾਲ 2010 ਦੇ ਵਿੱਚ।
ਸੱਚੀ ਗੱਲ, ਕੋਈ ਨਾ।
ਉਸ ਤੋਂ ਬਾਅਦ ਮੈਂ ਕਦੀ ਧਾਰਮਿਕ ਆਸਥਾ ਲੈ ਕੇ ਨਹੀਂ ਗਿਆ ਉਸ ਜਗ੍ਹਾ ਤੇ, ਕਿਉਂਕਿ ਫਿਰ ਮੈਂ ਕਿਤੋਂ ਉੱਥੇ ਹੀ ਕਿਤਾਬ 'ਚੋਂ ਪੜ੍ਹਿਆ, ਗੁਰੂ ਗੋਬਿੰਦ ਸਿੰਘ ਨੇ ਕਿਤੇ ਹੁਕਮ ਕੀਤਾ ਕਿ ਮੇਰੀ ਭਗਤੀ ਨਹੀਂ ਕਰਨੀ, ਜੇ ਭਗਤੀ ਕਰੋਗੇ ਤੇ ਪਾਪ ਦੇ ਭਾਗੀ ਹੋਵੋਗੇ।
ਪਾਪ ਦੇ
ਤੇ ਉਹ ਦਿਨ ਤੋਂ ਬਾਅਦ
ਉਹ ਗੁਰੂ ਸਾਹਿਬ ਕਹਿੰਦੇ ਵੀ ਇਹ ਜਿਹੜਾ ਮੇਰਾ ਨਾਂ ਲਏਗਾ ਉਹ ਨਰਕਾਂ ਦੇ ਵਿੱਚ ਜਾਏਗਾ, ਕਿਉਂਕਿ ਅਕਾਲ ਪੁਰਖ ਦਾ ਨਾਮ ਲਓ।
ਹਾਂਜੀ ਨਰਕਾਂ ਦੇ ਵਿੱਚ ਜਾਏਗਾ ਫਿਰ, ਬਿਲਕੁਲ। ਤੇ ਉਹ ਦਿਨ ਤੋਂ ਬਾਅਦ ਫਿਰ ਮੈਂ ਨਾ ਸ਼ਾਇਦ ਉਸ ਜਗ੍ਹਾ ਨੂੰ ਉਸ ਨਜ਼ਰੀਏ ਤੋਂ ਕਦੇ ਦੇਖਿਆ ਹੀ ਨਹੀਂ। ਤੇ ਮੈਂ ਫਿਰ ਮੇਰੀ ਫਿਰ ਕਰਮ ਭੂਮੀ ਬਣ ਗਈ, ਫਿਰ ਮੈਂ ਕੰਮ ਦੇ ਲਈ ਜਾਂਦਾ ਹੁੰਦਾ ਸੀਗਾ। ਪਰ ਜਿਹੜੀ ਗੱਲ ਹੈ ਕਿ ਉੱਥੇ ਸ਼ਾਂਤੀ ਬਿਲਕੁਲ ਹੈਗੀ ਆ, ਤੇ ਮੈਂ ਬਹੁਤਾ ਇਸ ਚੀਜ਼ ਦਾ ਪਰਸਨਲੀ ਹਿਮਾਇਤੀ ਨਹੀਂ ਕਿ ਜਿਹੜੀਆਂ ਧਾਰਮਿਕ ਜਗ੍ਹਾਵਾਂ ਨੇ ਬਹੁਤ ਦੂਰ ਦੁਰਾਡੇ ਬਣੀਆਂ ਨੇ, ਜਿੱਥੇ ਰੱਬ ਨੇ ਜਾ ਕੇ ਆਪ ਭਗਤੀ ਕੀਤੀ ਹੈ, ਅਸੀਂ ਜਾ ਕੇ ਉੱਥੇ ਮਤਲਬ ਉਸ ਜਗ੍ਹਾ ਨੂੰ ਡਿਸਟਰਬ ਕਰਦੇ ਹਾਂ। ਡਿਸਟਰਬ ਇਨ ਟਰਮਸ ਆਫ ਕਿ ਆਪਾਂ ਉੱਥੇ ਲੋਕੀ ਹੁਣ ਸਾਡੇ ਵਾਲੇ ਜਾਂਦੇ ਨੇ, ਮੈਂ ਦੱਸਾਂ ਨਾ ਕਿ ਆਪਾਂ ਇੱਥੇ ਵੀ ਆ ਜਾਣਾ, ਦੇਖਿਓ ਹੌਲੀ ਹੌਲੀ ਸਾਡੇ ਵਾਲੇ 'ਚ ਇਨਵਾਇਰਮੈਂਟ ਬਿਹੇਵੀਅਰ ਦੀ ਕਮੀ ਆ, ਤੇ ਜਦੋਂ ਅਸੀਂ ਜਾਂਦੇ ਹਾਂ ਨਹੀਂ ਰੱਖਦੇ, ਅਸੀਂ ਬਰਸਾਤੀਆਂ ਲੈ ਕੇ ਜਾਂਦੇ ਹਾਂ ਉੱਥੇ।
ਇਨਵਾਇਰਨਮੈਂਟ ਦਾ ਧਿਆਨ ਨਹੀਂ ਰੱਖਦੇ।
ਮੈਨੂੰ ਐਸੇ ਐਸੇ ਲੋਕ ਮਿਲੇ, ਖਾਸ ਤੌਰ 'ਤੇ ਜਿਹੜੇ ਨੌਜਵਾਨ ਨੇ, ਤੇ ਜਿਨ੍ਹਾਂ ਦੀ ਸੋਚ ਕੋਈ ਬਹੁਤੀ ਵਧੀਆ ਨਹੀਂ ਲੋਕਲ ਲੋਕਾਂ ਨੂੰ ਲੈ ਕੇ ਜਾਂ ਉਸ ਜਗ੍ਹਾ ਦੇ ਲਈ ਆਸਥਾ ਨਹੀਂ। ਉਹ ਸਿਰਫ ਇੱਕ ਨਾ ਇੱਕ ਉਹ ਸਪੌਟ ਬਣਿਆ ਹੋਇਆ ਸੀਗਾ ਜਿੱਥੇ ਲੋਕ ਸਿਰਫ ਆਪਦਾ ਇੱਕ ਪਿਕਨਿਕ ਸਪੌਟ ਦੀ ਤਰ੍ਹਾਂ ਜਾ ਰਹੇ ਸੀਗੇ। ਇੱਕ ਇਹ ਚੀਜ਼ ਦੇਖੀ। ਦੂਸਰਾ, ਜਦੋਂ ਮੈਨੂੰ ਖੈਰ ਉਹ ਜਗ੍ਹਾ ਜਦੋਂ ਲੋਕ ਨਹੀਂ ਹੁੰਦੇ ਸੀ ਨਾ, ਉਦੋਂ ਜ਼ਿਆਦਾ ਸੋਹਣੀ ਤੇ ਜ਼ਿਆਦਾ ਚੰਗੀ ਲੱਗਦੀ।
ਉਦੋਂ ਜ਼ਿਆਦਾ ਸੋਹਣੀ ਲੱਗਦੀ, ਚੰਗੀ ਲੱਗਦੀ।
ਤੇ ਮੈਨੂੰ ਲੱਗਦਾ ਕਿ ਲੋਕ ਜਿਹੜੇ ਨੇ ਇੱਕ ਤਰ੍ਹਾਂ ਦਾ ਨਾ, ਮੈਨੂੰ ਮੈਂ ਵੀ ਕਹਿਣ 'ਚ ਕੋਈ ਗੁਰੇਜ਼ ਨਹੀਂ ਕਿ ਉਸ ਜਗ੍ਹਾ ਦੇ ਲਈ ਕੈਂਸਰ ਦੇ ਜਿਹੜੇ ਸੈੱਲ ਹੁੰਦੇ ਨਾ, ਉਹਦੇ ਵਾਂਗੂ ਹੋ ਜਾਂਦੇ ਆ। ਤੇ ਹੁਣ ਉੱਥੇ ਰੋਡ ਬਣਾਉਣ ਦਾ ਚੱਲ ਰਿਹਾ ਸੀ ਕਿ ਉੱਥੇ ਤੱਕ ਰੋਡ ਪਹੁੰਚਾਈ ਜਾਵੇ ਉੱਪਰ ਗੋਬਿੰਦ ਧਾਮ ਤੱਕ, ਤੇ ਮੈਂ ਉਹਦੇ ਵੀ ਬਹੁਤ ਅਗੇਂਸਟ ਹਾਂ।
ਰੋਡ ਤੱਕ ਜਾਈ, ਮਤਲਬ ਤੁਸੀਂ ਕਹਿ ਰਹੇ ਹੋ ਉਹਦੀ ਓਰੀਜਨਲ ਬਿਊਟੀ ਮਾਰ ਸਕਦੀ ਹੈ, ਕਿਉਂਕਿ ਉੱਥੇ ਉਹ ਵੀ ਕਿਹਾ ਵੀ ਰੋਪਵੇ ਵੀ ਨਵਾਂ ਸ਼ੁਰੂ, ਰੋਪਵੇ ਨਹੀਂ ਲੋੜ,
ਬਿਲਕੁਲ। ਰੋਪ ਵੇ ਵੀ ਹਾਂ, ਉਹ ਇਹ ਲੋੜ ਨਹੀਂ ਇਹ ਚੀਜ਼ਾਂ ਨੂੰ ਡਿਸਟਰਬ ਕਰਨ ਦੀ ਲੋੜ ਨਹੀਂ। ਤੁਸੀਂ ਜਾਓ, ਤੁਹਾਡੇ ਸਰੀਰ 'ਚ ਸਮਰੱਥਾ ਹੈਗੀ ਹੈ, ਜਿੰਨੇ ਚਿਰ ਤੁਸੀਂ ਜਾ ਸਕਦੇ ਹੋ। ਉਹ ਕਨਸੈਪਟ ਹੀ ਹੋਰ ਆ ਨਾ।
ਨੇਚਰ ਨੂੰ ਡਿਸਟਰਬ ਕਰ ਰਹੇ ਹੋ।
ਹਾਂ, ਤੁਸੀਂ ਨੇਚਰ ਇੰਜੋਏ ਕਰੋ, ਕੁਦਰਤ ਦੇ ਵਿੱਚ ਤਾਂ ਰੱਬ ਵਸਦਾ ਹੈ ਨਾ ਜੀ। ਜੇ ਗੁਰਦੁਆਰਾ ਸਾਹਿਬ 'ਚ ਕਿਤੇ ਬਹਿਣਾ ਤਾਂ ਉਹ ਤਾਂ ਆਪਣੇ ਪਿੰਡਾਂ 'ਚ ਵੀ ਹੈਗੇ ਨੇ। ਗੁਰੂ ਗ੍ਰੰਥ ਸਾਹਿਬ ਉਹੀ ਤੁਹਾਡੇ ਘਰ 'ਚ ਪਿਆ ਜਾਂ ਉਹੀ ਗੁਰਦੁਆਰਾ ਸਾਹਿਬ 'ਚ ਪਿਆ, ਤੇ ਉਹੀ ਗੁਰੂ ਗ੍ਰੰਥ ਸਾਹਿਬ ਉੱਥੇ ਨੇ। ਤੇ ਜਿਹੜਾ ਅਸੀਂ ਉੱਥੇ ਤੱਕ ਵਿਊ ਲਈ ਜਾਣਾ ਜਾਂ ਉਹ ਜਗ੍ਹਾ ਦੀ ਸ਼ਰਧਾ ਲਈ ਜਾਣਾ, ਇਹ ਸ਼ਾਇਦ ਮੇਰੇ ਹਿਸਾਬ ਨਾਲ ਇਹਦੇ 'ਚ ਜਿਹੜਾ ਉਹ ਸਰੀਰਕ ਜਿਹੜਾ ਉੱਦਮ ਹੈ ਨਾ, ਉਹ ਮਾਈਨਸ ਨਾ ਕੀਤਾ ਜਾਵੇ, ਉਹਨੂੰ ਰੱਖਿਆ ਜਾਵੇ ਉੱਦਾਂ।
ਉਹ ਮਾਈਨਸ ਕਿਉਂਕਿ ਇੱਕ ਸ਼ਰਧਾ ਹੁੰਦੀ ਹੈ, ਜਦੋਂ ਬੰਦਾ ਜਾਂਦਾ ਨਾ ਵੀ 17-18 ਕਿਲੋਮੀਟਰ ਦੀ ਚੜ੍ਹਾਈ ਹੈ, ਤਾਂ ਉਹ ਵਾਹਿਗੁਰੂ ਵਾਹਿਗੁਰੂ ਕਰਦਾ ਜਾਂਦਾ, ਸਿਮਰਨ ਕਰਦਾ ਜਾਂਦਾ।
ਬਿਲਕੁਲ ਬਿਲਕੁਲ
ਉਹਦੇ ਮਨ 'ਚ ਇੱਕ ਹੁੰਦਾ ਵੀ ਮੈਂ ਉੱਪਰ ਤੱਕ ਪਹੁੰਚਣਾ। ਸਾਡੇ ਜਦੋਂ ਮੈਂ ਗਿਆ ਸੀ, ਮੇਰੇ ਨਾਲ ਕਿੰਨੇ ਬਜ਼ੁਰਗ ਸੀ, ਤੇ ਬਜ਼ੁਰਗ ਸਾਡੇ ਤੋਂ ਜ਼ਿਆਦਾ ਐਕਟਿਵ ਸੀ।
ਬਿਲਕੁਲ। ਜ਼ਿਆਦਾ, ਹਾਂ, 90-90 ਸਾਲ ਦੀਆਂ ਬੀਬੀਆਂ, 90-90 ਸਾਲ ਦੇ ਬਜ਼ੁਰਗ।
ਕਿਉਂ? ਕਿਉਂਕਿ ਉਹ ਵੈਸੇ ਉਹਨਾਂ ਨੂੰ ਚੱਲਣ 'ਚ ਬੜੀ ਦਿੱਕਤ ਹੋਏਗੀ, ਗੋਡੇ ਦਰਦ ਹੋਣਗੇ, ਪਰ ਉਹਨਾਂ ਦੇ ਅੰਦਰ ਇੱਕ ਸਿਮਰਨ ਚੱਲਦਾ ਹੁੰਦਾ ਸੀ, ਉਹਨਾਂ ਦੇ ਅੰਦਰ ਇੱਕ ਅਵਸਥਾ ਹੁੰਦੀ ਸੀ ਵੀ ਉੱਪਰ ਤੱਕ ਅਸੀਂ ਜਾਣਾ।
ਬਿਲਕੁਲ
ਤੇ ਉਹ ਪ੍ਰੋਪਰਲੀ ਜਿਵੇਂ ਬਿਨਾਂ ਥੱਕੇ ਜਾਂਦੇ ਹੁੰਦੇ ਸੀ।
ਤੁਸੀਂ ਇੱਕ ਚੀਜ਼ ਹੋਰ ਦੇਖਿਓ, ਜਿਹੜੇ ਵੀ ਇਹ ਧਾਰਮਿਕ ਸਥਾਨਾਂ ਦੇ ਉੱਪਰ ਖਾਸ ਤੌਰ ਤੇ ਜਿਵੇਂ ਇਦਾਂ ਦੀ ਹਾਈਕਿੰਗ ਵਾਲੀਆਂ, ਜਿਵੇਂ ਮਾਤਾ ਵੈਸ਼ਨੋ ਦੇਵੀ ਹੈ ਜਾਂ ਕੋਈ ਹੋਰ, ਜਦੋਂ ਉੱਥੇ ਬਜ਼ੁਰਗ ਜਾਂਦੇ ਨੇ ਜਾਂ ਪਹਿਲਾਂ ਕੇਦਾਰਨਾਥ ਜਾਂਦੇ ਸੀਗੇ, ਉਹ ਇੱਕ ਤਰ੍ਹਾਂ ਨਾਲ ਤੁਹਾਡੇ ਜੀਵਨ ਦਾ ਕਹਿ ਲਓ ਸਾਰਾਂਸ਼ ਹੈ ਕਿ ਤੁਸੀਂ ਔਕੜ ਦੇ ਵਿੱਚ ਵੀ ਰੱਬ ਦਾ ਸਿਮਰਨ ਕਿੱਦਾਂ ਕਰਦੇ ਹੋ ਤੇ ਤੁਸੀਂ ਮੰਜ਼ਿਲ ਤੇ ਕਿਵੇਂ ਫੋਕਸ ਰੱਖਦੇ ਹੋ।
ਫੋਕਸ ਰੱਖਦੇ।
ਤੇ ਉਹ ਸਾਰਾ ਕੁਝ ਕਰਨ ਤੋਂ ਬਾਅਦ ਇੱਕ ਤਾਂ ਪਹੁੰਚਣਾ ਹੈ, ਉਸ ਤੋਂ ਬਾਅਦ ਵਾਪਸ ਵੀ ਆਉਣਾ, ਠੀਕ ਹੈ ਨਾ?
ਇੱਕ ਪਹੁੰਚਣਾ, ਵਾਪਸ ਵੀ ਆਉਣਾ।
ਤੇ ਇੱਕ ਚੀਜ਼ ਦੀ ਅਚੀਵਮੈਂਟ ਕਰਕੇ ਉਸ ਜਗ੍ਹਾ ਨੂੰ ਉੱਥੇ ਕੁਝ ਟਾਈਮ ਸਪੈਂਡ ਕਰਕੇ ਤੁਸੀਂ ਵਾਪਸ ਆਏ ਹੋ, ਫਿਰ ਉਹ ਜਿਹੜਾ ਤੁਹਾਡੇ ਅੰਦਰ ਕੌਨਫੀਡੈਂਸ ਬੂਸਟ ਹੁੰਦਾ, ਤੁਸੀਂ ਇੰਨਾ ਆਪਣੇ ਸਰੀਰ ਨੂੰ ਕਸ਼ਟ ਦਿੰਦੇ ਹੋ, ਇੰਨਾ ਜ਼ੋਰ ਲਾਉਂਦੇ ਹੋ, ਤੁਹਾਡੇ ਸਰੀਰ ਦੇ ਕਈ ਅੰਗ ਜਿਹੜੇ ਨੇ ਜਾ ਕੇ ਉੱਥੇ ਦਰੁਸਤ ਹੋ ਜਾਂਦੇ ਨੇ। ਕਈ ਬੰਦੇ ਤਾਂ ਜਿਹੜੇ ਆਸ ਉਮੀਦ ਟੁੱਟੀ ਹੁੰਦੀ ਆ, ਉੱਥੋਂ ਉਮੀਦਵਾਨ ਹੋ ਕੇ ਵਾਪਸ ਆਉਂਦੇ।
ਵਾਪਸ ਆਉਂਦੇ, ਬਿਲਕੁਲ ਸਹੀ ਗੱਲ।
ਉਹ ਇੱਕ ਉਹ ਕਨਸੈਪਟ ਆ, ਉਹ ਇਕੱਲਾ ਹੋਆ ਸਾਡੇ ਸਿੱਖ ਇਤਿਹਾਸ 'ਚ ਤਾਂ ਹੈ ਹੀ ਨਹੀਂ ਕਿਤੇ ਵੀ ਕਿ ਤੁਸੀਂ ਜਾ ਕੇ ਕਿਤੇ ਕੋਈ ਇਦਾਂ ਦਾ ਕੋਈ ਕਰਮਕਾਂਡ ਕਰਨਾ ਹੈ ਕਿ ਜਾ ਕੇ ਇੱਕ ਜਗ੍ਹਾ ਬਹਿ ਕੇ ਮੱਥਾ ਟੇਕਣਾ, ਉਹ ਕੋਈ ਸਾਡੇ ਹੈ ਕਿਤੇ ਇਦਾਂ ਦਾ? ਸਾਡੇ ਤਾਂ ਕਿਤਾਬ ਪੜ੍ਹਨ ਨੂੰ ਤਰਜੀਹ ਦਿੱਤੀ ਗਈ ਹੈ,
ਗੁਰਬਾਣੀ ਕਹਿੰਦੀ ਹੈ ਵੀ ਜੋ ਹੈ ਤੇਰੇ ਅੰਦਰ।
ਬਿਲਕੁਲ ਹੈ ਨਾ ਜੀ, ਜੋ ਪਿੰਡੇ ਸੋ ਬ੍ਰਹਮੰਡੇ। ਤੇ ਉਹ ਅਸੀਂ ਬਿਲਕੁਲ।
ਜੋ ਖੋਜੇ ਸੋ ਪਾਵੇ।
ਤੇ ਅਸੀਂ ਹੁਣ ਸੋਚੋ ਦੀ ਜਿਹੜਾ ਜਾਓ ਜੀ ਸਦਕੇ ਆ ਸਾਰੇ, ਆਪਾਂ ਕਿ ਸਾਰੇ ਗੁਰੂ ਧਾਮਾਂ ਦੀ ਮੈਂ ਕਹਿੰਦਾ ਕਿ ਜਾ ਸਕਦੇ ਹੋ, ਤੁਹਾਨੂੰ ਮਨ ਕਰੇ ਜਾਓ, ਪਰ ਜਿਹੜੀ ਉਹਦੀ ਨੈਚੁਰਲ ਬਿਊਟੀ ਹੈ ਨਾ, ਤੇ ਉਹ ਪਹਿਲੀ ਪਾਤਸ਼ਾਹੀ ਦੇ ਕਹਿਣ ਵਾਂਗੂ ਕਿ ਜਿਹੜਾ ਆਪਣਾ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਤੇ ਉਹ ਸਾਡੇ ਤਾਂ ਅਸੀਂ ਇੱਥੇ ਇੰਜੋਏ ਨਹੀਂ ਕਰਦੇ, ਪਰ ਅਸੀਂ ਖੈਰ ਇਹਨਾਂ ਯਾਤਰਾਵਾਂ ਤੇ ਜਾਂਦੇ ਜਾਂਦੇ ਤਾਂ ਉਹ ਇੰਜੋਏ ਕਰੀਏ।
ਲੋਕੀ এনवायरमेंਟ ਨੂੰ ਵੀ ਖਰਾਬ ਕਰਦੇ ਆ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਹੁਣ ਦੇਖੋ, ਹੁਣ ਅਸੀਂ ਜਿਹੜਾ ਲਾਈਫ ਸਟਾਈਲ ਆਪਣੇ ਇੱਥੇ ਕੈਰੀ ਕਰਦੇ ਆ ਨਾ, ਇਹ ਅਸੀਂ ਨਾਲ ਉੱਥੇ ਲੈ ਜਾਂਦੇ ਹਾਂ, ਵੀ ਅਸੀਂ ਉਹ ਨਹੀਂ ਛੱਡ ਕੇ ਜਾਂਦੇ, ਉਹ ਜਗ੍ਹਾ ਦੇ ਹਿਸਾਬ ਨਾਲ ਹੀ ਰਹਿੰਦੇ।
ਲੈ ਜਾਂਦੇ
ਸਾਨੂੰ ਉੱਥੇ ਇੱਕ ਟ੍ਰੈਂਡ ਹੈ ਕਿ ਪਲਾਸਟਿਕ ਦੀਆਂ ਬਰਸਾਤੀਆਂ, ਮੈਂ ਇੱਕ ਛੋਟੀ ਜਿਹੀ ਐਗਜ਼ਾਮਪਲ ਦੇ ਤੌਰ ਤੇ, ਉਹ ਯੂਜ਼ ਹੁੰਦੀ ਹੈ ਤੇ ਉਹ 'ਚ ਮਾੜੀ ਜਿਹੀ ਉਹਨੂੰ ਝਾੜੀ ਝੂੜੀ ਵੱਜਦੀ ਹੈ ਨਾ, ਤੇ ਉਹ ਫਟ ਜਾਂਦੀ ਹੈ।
ਹਾਂਜੀ, ਪਲਾਸਟਿਕ ਦੀ ਬਰਸਾਤੀ ਫਟ ਜਾਂਦੀ ਹੈ।
ਉਹਦਾ ਟ੍ਰੈਂਡ ਕਿਉਂ ਜ਼ਿਆਦਾ ਆ? ਦੋ ਕਾਰਨਾਂ ਕਰਕੇ। ਇੱਕ ਤਾਂ ਲੋਕ ਪ੍ਰੀ ਪਲਾਨ ਨਹੀਂ ਜਾਂਦੇ, ਬਸ ਚਲੇ ਗਏ, ਵੀ ਰਾਹ ਦੇਖ ਲਾਂਗੇ ਜਿਵੇਂ ਵੀ ਆ, ਉਹ ਪ੍ਰੀ ਪਲਾਨ ਨਹੀਂ ਜਾਂਦੇ।
ਚਲੇ ਗਏ,
ਤੇ ਉੱਥੋਂ ਫਿਰ ਉਹ 20 ਕੁ ਰੁਪਏ ਦੀ ਮਿਲਦੀ ਹੁੰਦੀ ਸੀਗੀ ਉਦੋਂ 2010-12 ਚ, ਉਹ ਲੈ ਲੈਣੀ ਤੇ ਉਹ ਕਹਿੰਦੇ 20 ਦਾ ਸਾਡੇ ਪੈਸਿਆਂ ਦਾ ਕੀ ਭਾਅ ਆ, ਉਹਨਾਂ ਨੇ ਮਾੜੀ ਖਰਾਬ ਹੋਣੀ ਉੱਥੇ ਹੀ ਸੁੱਟ ਕੇ ਫਾੜ ਕੇ ਝਾੜੀਆਂ ਸੁੱਟ ਦੇਣੀ ਬਿਲਕੁਲ।
ਉੱਥੇ ਹੀ ਪਹਾੜਾਂ ਦੇ ਵਿੱਚ।
ਉਹ ਹਰ ਸਾਲ ਜਾਂ ਤਾਂ ਪਾਣੀ 'ਚ ਜੰਮਦੀ ਹੈ, ਚੋਕ ਹੁੰਦੀ ਹੈ, ਜੰਗਲੀ ਜਾਨਵਰ ਖਾਂਦੇ ਨੇ, ਬੇਸ਼ਕੀਮਤੀ ਹੁੰਦੇ ਨੇ ਜੰਗਲੀ ਜਾਨਵਰ, ਉਹ ਜਦੋਂ ਬਰਸਾਤੀ ਖਾ ਲੈਂਦੇ ਨੇ ਜਾਂ ਚੱਬ ਲੈਂਦੇ ਨੇ ਤੇ ਉਹ ਮਰ ਜਾਂਦੇ ਆ। ਜਾਂ ਫਿਰ ਤੁਹਾਡੇ ਚਿਪਸ ਕੁਰਕੁਰੇ ਹੋ ਗਏ, ਆਹ ਜਿਹਾ ਕੁਛ ਫਾਸਟ ਫੂਡ ਜਿਹੜਾ ਜੰਕ ਫੂਡ, ਇਹਦੇ ਪੈਕੇਟ ਸਾਨੂੰ ਆਦਤ ਤਾਂ ਹੈ ਹੀ ਨਹੀਂ ਗੀ।
ਉਹ ਵੀ ਸੁੱਟੇ।
ਸੋ ਅਸੀਂ ਜਾ ਕੇ ਆਪਣੇ ਗੁਰੂ ਘਰ ਜਾਣ ਦੀ ਬਜਾਏ ਜਾਂ ਉੱਥੋਂ ਕੋਈ ਲਾਹਾ ਲੈਣ ਦੀ ਬਜਾਏ ਅਸੀਂ ਉਹਦਾ ਰਾਹ ਗੰਦਾ ਕਰਦੇ ਜਾਂਦੇ ਹਾਂ ਅਗਲੇ ਆਉਣ ਵਾਲੇ ਹੋਰ ਯਾਤਰੀਆਂ ਲਈ। ਪਰ ਇਹ ਮੈਨਸ ਉੱਥੇ ਸੀ। ਇਹ ਕੋਈ ਵੀ ਯਾਤਰਾ ਤੇ ਗਿਆ ਹੋਊਗਾ ਕੋਈ ਸਿਆਣਾ ਬੰਦਾ ਜਿਹਨੇ ਇਹ ਚੀਜ਼ਾਂ ਨੋਟ ਕੀਤੀਆਂ ਹੋਣਗੀਆਂ, ਮੇਰੇ ਖਿਆਲ ਨਾਲ ਹਜ਼ਾਰਾਂ ਲੋਕ ਮੇਰੇ ਇਸ ਵਿਚਾਰ ਨਾਲ ਸਹਿਮਤੀ ਸ਼ਾਇਦ ਪ੍ਰਗਟ ਕਰਨ।
ਦੇਖੋ ਜੀ, ਮੈਂ ਜਦੋਂ ਗਿਆ ਸੀਗਾ ਮੈਂ ਦੇਖਿਆ ਸੀ ਵੀ ਸੰਗਤ ਜਿਹੜੀ ਹੈ ਬੜੀ ਚੰਗੀ ਸੰਗਤ ਹੈ, ਬੜੀ ਉੱਥੇ ਸੇਵਾ ਕਰਦੀ ਵੀ ਜਾਂਦੀ ਹੈ। ਪਰ ਜਿੱਥੇ ਅਸੀਂ ਦਰਬਾਰ ਸਾਹਿਬ ਜਿੱਥੇ ਅਸੀਂ ਮੱਥਾ ਟੇਕਣ ਜਾ ਰਹੇ ਹਾਂ, ਮੱਥਾ ਟੇਕਣ ਦੇ ਨਾਲ ਉਸ ਟਾਈਮ ਬਰਫ਼ ਬੜੀ ਸੀ, ਬਰਫ਼ ਉੱਪਰ ਤੱਕ ਸੀ ਸਾਈਡ ਤੇ, ਲੋਕੀ ਉਹਦੇ ਉੱਪਰ ਚੜ੍ਹ ਰਹੇ ਨੇ ਤੇ ਉੱਪਰ ਉਹਦੀ ਜਿਵੇਂ ਸਲਾਈਡ ਕਰਦੇ ਥੱਲੇ ਆ ਰਹੇ।
ਸਲਾਈਡ, ਬਿਲਕੁਲ।
ਇਹ ਬੜਾ ਟ੍ਰੈਂਡ ਆ ਵੀ ਸਾਹਮਣੇ ਦਰਬਾਰ ਹੈ ਤੇ ਉੱਥੋਂ ਸਲਾਈਡ ਕਰਦੇ ਥੱਲੇ ਆ ਰਹੇ।
ਹਾਂਜੀ, ਮੈਂ ਤੁਹਾਨੂੰ ਦੱਸਦਾ ਇਹਦੇ ਤੇ ਵੀ ਇੱਕ ਫੈਕਟਰ, ਬਿਲਕੁਲ ਗਲਤ ਗਲਤ ਹੈ।
ਬਹੁਤ ਘੱਟ ਲੋਕ ਹੁੰਦੇ, ਮੈਂ ਸਾਰੇ ਨਹੀਂ ਕਹਿੰਦਾ, ਬਟ ਗਲਤ ਜੋ ਚੀਜ਼ ਹੈ ਗਲਤ ਹੈ ਕਹਿਣੀ।
ਹੁਣ ਤੁਸੀਂ ਇਹ ਦੇਖੋ, ਜਿਹੜਾ ਉਹ ਬਰਫ਼ ਪਈ ਹੋਈ ਹੈ ਨਾ, ਉਸ ਬਰਫ਼ ਦਾ ਕੀ ਕੰਮ ਹੈ?
ਉਹ ਤੁਹਾਡੇ ਪਲੈਜਰ ਲਈ ਥੋੜੀ ਹੈ। ਇੱਕ ਤਾਂ ਪਹਿਲੀ ਗੱਲ ਕਿ ਸ਼ੋਭਾ ਹੀ ਨਹੀਂ ਦਿੰਦਾ ਉਹ ਜਗ੍ਹਾ ਦੇ ਸਟੇਚਰ ਦੇ ਹਿਸਾਬ ਨਾਲ।
ਜਗ੍ਹਾ ਦੇ ਸਟੈਚਰ ਦੇ ਹਿਸਾਬ
ਹਾਂ, ਉਹ ਤੁਹਾਨੂੰ ਉਹ ਹਰਕਤ ਸ਼ੋਭਾ ਹੀ ਨਹੀਂ ਦਿੰਦੀ। ਤੁਸੀਂ ਜਦੋਂ ਇੱਕ ਧਾਰਮਿਕ ਯਾਤਰਾ ਦੇ ਉੱਪਰ ਹੋ ਤਾਂ ਤੁਸੀਂ ਇਕੱਲੇ ਕੋਈ ਹਿਊਮਨ ਬੀਇੰਗ ਨਹੀਂ ਹੈਗੇ, ਤੁਸੀਂ ਇੱਕ ਸਿੱਖ ਵੀ ਹੋ। ਤੁਹਾਡਾ ਇੱਕ ਵਧੀਆ ਜਿਹੜਾ ਆਪਣਾ ਕਹਿੰਦੇ ਆ ਜਿਹੜਾ ਵਿੱਚ ਆਚਰਣ ਹੈ ਜਾਂ ਤੁਹਾਡੀਆਂ ਹਰਕਤਾਂ ਨੇ, ਉਹ ਸਾਰਾ ਕੁਝ ਇੱਕ ਲੈਂਸ ਦੀ ਤਰ੍ਹਾਂ ਦੇਖਿਆ ਜਾਂਦਾ ਕਿ ਉਹ ਦੇਖੋ ਸਿੱਖ ਇਹ ਕਰਦੇ ਨੇ। ਅੱਛਾ, ਇੱਕ ਚੀਜ਼ ਜਿਹੜੀ ਉਹ ਬਰਫ਼ ਹੈ ਜੀ, ਉਹ ਸਾਰਾ ਸਾਲ ਉਹਨੇ ਹੌਲੀ ਹੌਲੀ ਪਿਘਲਣਾ, ਪਾਣੀ ਪ੍ਰੋਵਾਈਡ ਕਰਨਾ।
ਹੌਲੀ ਹੌਲੀ ਪਿਘਲਣਾ, ਬਿਲਕੁਲ ਸਹੀ।
ਜਦੋਂ ਉਹਦੇ ਵਿੱਚ ਏਅਰ ਟਰੈਪ ਹੁੰਦੀ ਆ, ਠੰਡੀ ਹੋਈ ਹੁੰਦੀ ਆ ਬਰਫ਼, ਉਹ ਤਾਂ ਮੋਲੀਕੂਲ ਇਦਾਂ ਹੁੰਦਾ, ਜਦੋਂ ਉੱਤੇ ਤੇ ਲੋਕੀ ਚੱਲਦੇ ਨੇ, ਸਲਿੱਪ ਕਰਦੇ ਨੇ, ਕੰਪੈਕਟ ਹੁੰਦੀ ਜਾਂਦੀ ਆ। ਫਿਰ ਉਹਦੇ ਜਿਹੜੀ ਠੰਡੀ ਹਵਾ ਉਹ ਨਿਕਲ ਜਾਂਦੀ ਆ ਤੇ ਥੱਲੜੀ ਲੇਅਰ ਤੱਕ ਸੂਰਜ ਦੀ ਕਿਰਨ ਪੈਂਦੀ ਆ ਤੇ ਉਹ ਪਿਘਲ ਜਾਂਦੀ।
ਪਿਘਲ ਜਾਂਦੀ।
ਫਿਰ ਪਾਣੀ ਦੀ ਕਮੀ, ਫਿਰ ਉੱਥੇ ਉਸ ਤੋਂ ਬਾਅਦ ਫੋਰੈਸਟ ਫਾਇਰ ਲੱਗਦੀਆਂ ਨੇ ਤੇ ਉਹ ਹਰ ਸਾਲ ਹੀ ਫਿਰ ਇਹ ਪ੍ਰੋਬਲਮ ਚੱਲਦੀ ਆ।
ਤੁਸੀਂ ਇੱਕ, ਚਲੋ ਆਪਾਂ ਉਸ ਗੱਲ ਤੇ ਦੁਬਾਰਾ ਆਉਂਦੇ ਆ। ਤੁਸੀਂ ਕਿਹਾ ਵੀ ਬੜੇ ਵਾਈਲਡ ਲਾਈਫ ਜਾਨਵਰ ਦੇਖੇ ਤੁਸੀਂ ਉੱਥੇ ਸ਼ਾਮ ਨੂੰ।
ਜੀ।
ਅਕਸਰ ਜਦੋਂ ਇਹ ਵੀ ਗੱਲ ਕਹੀ ਜਾਂਦੀ ਹੈ ਵੀ ਕਹਿੰਦੇ ਤੁਸੀਂ ਜੇ ਸੁੱਤੇ ਹੋਏ ਨਾ, ਤੁਹਾਡਾ ਕੋਈ ਦਰਵਾਜ਼ਾ ਖੜਕਾ ਰਿਹਾ ਤਾਂ ਖੋਲਿਓ ਨਾ।
ਉੱਥੇ ਹਾਂ।
ਕਿਉਂਕਿ ਐ ਉਹ ਭਾਲੂ ਜਿਹੜੇ ਨੇ ਨਾ, ਭਾਲੂ ਦਰਵਾਜ਼ਾ ਖੜਕਾਉਂਦੇ ਹੁੰਦੇ ਆ, ਬੰਦੇ ਨੂੰ, ਇਨਸਾਨ ਨੂੰ ਲੱਗਦਾ ਬਾਹਰ ਕੋਈ ਬੰਦਾ।
ਬਿਲਕੁਲ, ਉੱਥੇ ਸਾਨੂੰ ਤਾਂ ਖੈਰ ਚਲੋ ਆਦਤ ਹੈ, ਭਾਲੂ ਤੇ ਲੈਪਰਡ ਵੀ।
ਅੱਛਾ, ਪੂਰਾ ਇਨਸਾਨਾਂ ਵਾਂਗ ਦਰਵਾਜ਼ਾ?
ਹਾਂ, ਲੈਪਰਡ ਖੜਕਾਉਂਦੇ ਆ। ਸਾਡੇ ਤਾਂ ਉੱਥੇ ਇਹੋ ਜਿਹੀ ਹਰਕਤਾਂ ਹੁੰਦੀਆਂ ਸੀਗੀਆਂ ਕਿ ਜਿਹੜੇ ਉੱਥੇ ਨਾ ਗਰੀਬੀ ਹੈ ਥੋੜੀ ਜਿਹੀ ਪਹਿਲਾਂ, ਗਰੀਬੀ ਕਹਿ ਲਓ ਜਾਂ ਉਹ ਲੋਕਲ ਰਿਸੋਰਸਿਸ ਨਾਲ ਹੀ ਚੀਜ਼ਾਂ।